ਸਵੇਰੇ ਛੇ ਵਜੇ ਲੋਕ ਗੁਰਦੁਆਰਾ ਸਾਹਿਬ ਆਉਂਦੇ ਆ ਜੀ, ਠੀਕ ਹੈ ਜੀ।
ਹੂੰ
ਉਸ ਟਾਈਮ ਕਈ ਪ੍ਰਵਾਸੀ ਜਿਹੜੇ ਹੈਗੇ ਆ ਜੀ, ਉਹ ਸਿਰਫ ਕੱਲੀ ਅੰਡਰਵੀਅਰ ਦੇ ਵਿੱਚ ਘੁੰਮਦੇ ਨਜ਼ਰ ਆਉਂਦੇ ਗਏ।
ਕਿ ਇੱਕ ਘਰ ਦੇ ਵਿੱਚ ਪੰਦਰਾਂ ਪੰਦਰਾਂ ਕਮਰੇ ਬਣਾ ਦਿੱਤੇ ਜਾਂਦੇ ਆ, ਕਿ ਇਹਦੇ ਵਿੱਚ ਜਿਹੜੇ ਕਿਰਾਏਦਾਰ ਉਹਨਾਂ ਨਾਲੋਂ ਵੱਧ ਕਸੂਰਵਾਰ ਮਕਾਨ ਮਾਲਕ ਨਹੀਂ ਹੈ?
ਇਹ ਇਕੱਲਾ ਪ੍ਰਵਾਸੀਆਂ ਵਾਸਤੇ ਨਹੀਂ ਹੈਗਾ, ਇਹ ਪਿੰਡ ਵਾਸੀਆਂ ਵਾਸਤੇ ਵੀ ਹੈ, ਕਿਉਂਕਿ ਸਾਡੇ ਪਿੰਡ ਦੇ ਵਿੱਚ ਜੀ ਚਾਰ ਗੁਰਦੁਆਰਾ ਸਾਹਿਬ ਹੈ ਜੀ, ਉਸ ਤੋਂ ਬਾਅਦ ਮੰਦਿਰ ਹੈ ਜੀ।
ਜੀ।
ਇਹ ਜਾਂਦੇ ਜਾਂਦੇ ਗੁਰਦੁਆਰੇ ਦੇ ਮੂਹਰੇ ਥੁੱਕ ਜਾਣੇ, ਤੁਹਾਨੂੰ ਦਿਖਾ ਵੀ ਦਿੰਦੇ ਆ।
ਉਸ ਤੋਂ ਅਗਲਾ ਪੁਆਇੰਟ ਤੁਸੀਂ ਲਿਖਿਆ ਜੀ, ਪ੍ਰਵਾਸੀ ਰਾਤ ਨੂੰ ਨੌਂ ਵਜੇ ਤੋਂ ਬਾਅਦ ਬਾਹਰ ਘੁੰਮਦਾ ਨਜ਼ਰ ਨਹੀਂ ਆਉਣਾ ਚਾਹੀਦਾ।
ਹਾਂਜੀ,
ਫਿਰ ਅਜਿਹੇ ਦੇ ਵਿੱਚ ਜੇ ਕਿਸੇ ਦੀ ਡਿਊਟੀ ਹੈ, ਕੋਈ ਨੌਕਰੀ ਕਰਦਾ, ਉਹਦੇ ਵਾਸਤੇ ਤਾਂ ਤੁਸੀਂ ਬੜੀ ਮੁਸੀਬਤ ਖੜੀ ਕਰ ਦਿੱਤੀ।
ਇਹ ਨਾ ਅੱਜ ਕੱਲ੍ਹ ਇੱਕ ਨਵਾਂ ਟ੍ਰੈਂਡ ਚੱਲ ਗਿਆ ਜੀ ਵੀ ਰੋਟੀ ਪਾਣੀ ਖਾਓ ਆਪਣਾ, ਉਸ ਤੋਂ ਬਾਅਦ ਮਾਂ ਬਾਪ ਸੌਂਦੇ ਆ ਤਾਂ ਬੱਚੇ ਕਿਆ ਕਰਦੇ, ਮੋਟਰਸਾਈਕਲ ਚੱਕਦੇ ਆ, ਚਾਰ ਚਾਰ ਇੱਕ ਮੋਟਰਸਾਈਕਲ 'ਤੇ ਬਹਿੰਦੇ ਆ ਅਤੇ ਗੇੜੀ ਲਾਉਣ ਜਾਂਦੇ ਆ।
ਹੂੰ ਜੀ।
ਤੁਸੀਂ ਮੇਰੀ ਗੱਲ ਦਾ ਜਵਾਬ ਦਿਓ ਜੀ।
ਹੂੰ
ਬਾਹਰ ਸੁਸਾਇਟੀਆਂ ਜੀ, ਸੁਸਾਇਟੀਆਂ ਦੇ ਵਿੱਚ ਬੋਰਡ ਲੱਗਿਆ ਵਾ ਹੁੰਦਾ, ਇਹ ਤਾਂ ਅੱਜ ਲੱਗਿਆ ਜੀ, ਉੱਥੇ ਤਾਂ ਕੱਦਾ ਲੱਗਿਆ ਵਾ ਜੀ।
ਹੂੰ ਹੂੰ Do and ਡੋਂਟਸ, ਬਿਲਕੁਲ।
ਹਾਂਜੀ,
ਅੱਜ ਤੋਂ ਕੁਝ ਦਿਨ ਪਹਿਲਾਂ ਮੋਹਾਲੀ ਦੇ ਨਜ਼ਦੀਕ ਪੈਂਦੇ ਪਿੰਡ ਮੁੱਦੋ ਸੰਗਤੀਆਂ ਦੇ ਵਿੱਚ ਇੱਕ ਅਜਿਹਾ ਮਾਮਲਾ ਭਖਿਆ ਸੀ ਜੋ ਕਿ ਹਾਈ ਕੋਰਟ ਤੱਕ ਪਹੁੰਚ ਜਾਂਦਾ। ਉੱਥੇ ਕਿਹਾ ਗਿਆ ਸੀਗਾ ਕਿ ਇਸ ਪਿੰਡ ਦੇ ਵਿੱਚ ਪ੍ਰਵਾਸੀ ਨਹੀਂ ਰਹਿਣ ਦਿੱਤੇ ਜਾਣਗੇ, ਇਹਨਾਂ ਨੂੰ ਬਾਹਰ ਜਾਣਾ ਪਵੇਗਾ। ਇਸ ਦੀ ਭਣਕ ਹਾਈ ਕੋਰਟ ਤੱਕ ਜਦ ਪਹੁੰਚੀ ਤਾਂ ਹਾਈ ਕੋਰਟ ਦੇ ਵਿੱਚ ਜਵਾਬ ਮੰਗਿਆ ਗਿਆ ਪੰਜਾਬ ਸਰਕਾਰ ਨੂੰ, ਤੇ ਹੁਣ ਇਸ ਦੇ ਉੱਤੇ ਗੱਲਬਾਤ ਹੋਣੀ ਹੈ। ਹਜੇ ਕੁਝ ਦਿਨ ਬੀਤੇ ਹੀ ਸਨ ਕਿ ਉਸ ਤੇ ਹੀ ਦਸ ਕਿਲੋਮੀਟਰ ਦੂਰ ਪਿੰਡ ਜੰਡੂਪੁਰ ਦੇ ਵਿੱਚ ਇੱਕ ਹੋਰ ਨਵਾਂ ਮਾਮਲਾ ਸਾਹਮਣੇ ਆਇਆ, ਜਿਸ ਦੇ ਉੱਤੇ ਅੱਜ ਅਸੀਂ ਗੱਲਬਾਤ ਕਰਨ ਪਹੁੰਚੇ ਹਾਂ। ਤੁਸੀਂ ਦੇਖ ਸਕਦੇ ਹੋ ਇੱਥੇ ਇੱਕ ਬੋਰਡ ਲਗਾਇਆ ਗਿਆ ਨੌਜਵਾਨ ਸਭਾ ਦੇ ਵੱਲੋਂ, ਜਿੱਥੇ ਕੋਈ ਗਿਆਰਾਂ ਪੁਆਇੰਟ ਲਿਖੇ ਗਏ ਨੇ ਉਹਨਾਂ ਲੋਕਾਂ ਵਾਸਤੇ ਜੋ ਪੰਜਾਬ ਦੇ ਬਾਹਰਲੇ ਸੂਬਿਆਂ ਤੋਂ ਇਸ ਪਿੰਡ ਦੇ ਵਿੱਚ ਕੰਮਕਾਜ ਕਰਨ ਲਈ ਆਏ ਹਨ ਜਾਂ ਫਿਰ ਨਜ਼ਦੀਕੀ, ਕਿਉਂਕਿ ਡਿਵੈਲਪਮੈਂਟ ਵਾਲਾ ਏਰੀਆ ਹੈ ਤਾਂ ਇੱਥੇ ਉਹਨਾਂ ਵੱਲੋਂ ਕੰਮ ਕੀਤਾ ਜਾ ਰਿਹਾ, ਇੱਥੇ ਰਿਹਾ ਜਾਂਦਾ। ਉਹਨਾਂ ਦੇ ਉੱਤੇ ਕੁਝ ਸ਼ਰਤਾਂ ਲਗਾਈਆਂ ਗਈਆਂ ਜਾਂ ਫਿਰ ਕਹਿ ਲਈਏ ਇਸ ਪਿੰਡ ਨੂੰ ਸੁਧਾਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਪਹਿਲਾ ਪੁਆਇੰਟ ਹੈ ਪ੍ਰਵਾਸੀਆਂ ਦੀ ਵੈਰੀਫਿਕੇਸ਼ਨ ਲਾਜ਼ਮੀ, ਯਾਨੀ ਕਿ ਕੋਈ ਵੀ ਪ੍ਰਵਾਸੀ ਦੂਸਰੇ ਸੂਬੇ ਤੋਂ ਜਦ ਇਸ ਪਿੰਡ ਦੇ ਵਿੱਚ ਰਹਿਣ ਵਾਸਤੇ, ਕੰਮ ਕਰਨ ਵਾਸਤੇ ਆਏਗਾ, ਉਸ ਨੂੰ ਪਹਿਲੇ ਵੈਰੀਫਿਕੇਸ਼ਨ ਆਪਣੀ ਕਰਵਾਉਣੀ ਜ਼ਰੂਰੀ ਹੋਵੇਗੀ, ਲਾਜ਼ਮੀ ਹੋਵੇਗੀ। ਦੂਜੇ ਨੰਬਰ ਤੇ ਪੁਆਇੰਟ ਹੈ ਜੀ, ਪ੍ਰਵਾਸੀ ਪਾਨ, ਗੁਟਕਾ, ਬੀੜੀ ਪਿੰਡ ਵਿੱਚ ਨਹੀਂ ਇਸਤੇਮਾਲ ਕਰ ਸਕਣਗੇ, ਯਾਨੀ ਕਿ ਨਾ ਇੱਥੇ ਪਾਨ ਦਾ, ਨਾ ਗੁਟਕੇ ਦਾ, ਨਾ ਬੀੜੀ, ਕਿਸੇ ਵੀ ਅਜਿਹੀ ਚੀਜ਼ ਦਾ ਇਸਤੇਮਾਲ ਨਹੀਂ ਕੀਤਾ ਜਾ ਸਕਦਾ। ਜਿੱਥੇ ਪ੍ਰਵਾਸੀ ਰਹਿੰਦੇ ਹਨ ਉਸ ਜਗ੍ਹਾ ਉੱਤੇ ਕੂੜਾਦਾਨ ਜ਼ਰੂਰੀ ਹੋਣਾ ਚਾਹੀਦਾ ਹੈ, ਇਸ ਦੀ ਜ਼ਿੰਮੇਵਾਰੀ ਮਕਾਨ ਮਾਲਕ ਦੀ ਹੋਵੇਗੀ। ਪ੍ਰਵਾਸੀ ਰਾਤ ਨੂੰ ਨੌਂ ਵਜੇ ਤੋਂ ਬਾਅਦ ਬਾਹਰ ਘੁੰਮਦੇ ਦਿਖਾਈ ਨਹੀਂ ਦੇਣਗੇ, ਯਾਨੀ ਕਿ ਉਹ ਬਾਹਰ ਨਹੀਂ ਆਉਣਗੇ। ਮਕਾਨ ਵਿੱਚ ਜਿੰਨੇ ਬੰਦੇ ਰਹਿੰਦੇ ਨੇ ਬਸ ਉਹਨਾਂ ਦੀ ਹੀ ਵੈਰੀਫਿਕੇਸ਼ਨ ਹੋਵੇਗੀ, ਇੱਕ ਕਮਰੇ ਦੇ ਵਿੱਚ ਦੋ ਤੋਂ ਵੱਧ ਵਿਅਕਤੀ ਨਹੀਂ ਰਹਿ ਸਕਣਗੇ। ਪ੍ਰਵਾਸੀ ਪਿੰਡ ਵਿੱਚ ਅੱਧੇ ਨੰਗੇ ਘੁੰਮਦੇ ਨਜ਼ਰ ਨਹੀਂ ਆਉਣਗੇ, ਯਾਨੀ ਕਿ ਅੰਡਰਗਾਰਮੈਂਟਸ ਦੇ ਵਿੱਚ, ਤੌਲੀਏ ਦੇ ਵਿੱਚ ਉਹ ਕਿਸੇ ਵੀ ਰੂਪ ਦੇ ਵਿੱਚ ਆਪਣੇ ਕਮਰੇ ਜਾਂ ਘਰ ਤੋਂ ਬਾਹਰ ਨਹੀਂ ਆਉਣਗੇ।
ਨਾਲ ਦੀ ਨਾਲ ਇੱਥੇ ਕਿਹਾ ਗਿਆ ਜੀ, ਨਾਬਾਲਗ ਬੱਚੇ ਬਿਨਾਂ ਕਾਗਜ਼ ਜਾਂ ਨੰਬਰ ਪਲੇਟ ਤੋਂ ਕੋਈ ਵੀ ਵਾਹਨ ਨਾ ਚਲਾਉਣ। ਕਿਰਾਏਦਾਰ ਦੇ ਵਾਹਨ ਦੀ ਪਾਰਕਿੰਗ ਲਾਜ਼ਮੀ ਹੋਵੇਗੀ, ਜਿਸ ਦਾ ਵਾਹਨ ਸੜਕ ਉੱਤੇ ਜਾਂ ਗਲੀ ਦੇ ਵਿੱਚ ਨਹੀਂ ਖੜਨਾ ਚਾਹੀਦਾ, ਯਾਨੀ ਕਿ ਕਿਸੇ ਦਾ ਵੀ ਸੜਕ ਦੇ ਉੱਤੇ ਕੋਈ ਵਹੀਕਲ ਨਹੀਂ ਹੋਏਗਾ। ਪਾਣੀ ਦੀ ਸਮੱਸਿਆ ਜਿਹੜੀ ਹੈ, ਘਰ ਪ੍ਰਤੀ ਇੱਕ ਕਨੈਕਸ਼ਨ ਦੀ ਸਹੀ ਵਰਤੋਂ ਕੀਤੀ ਜਾਵੇ। ਜੇਕਰ ਕੋਈ ਵੀ ਪ੍ਰਵਾਸੀ ਕਿਸੇ ਵੀ ਗੈਰ ਕਾਨੂੰਨੀ ਜਾਂ ਫਿਰ ਪਿੰਡ ਨੂੰ ਨੁਕਸਾਨਦੇਹ ਵਾਰਦਾਤ ਨੂੰ ਅੰਜਾਮ ਦਿੰਦਾ ਹੈ ਤਾਂ ਉਸ ਦਾ ਜ਼ਿੰਮੇਵਾਰ ਮਕਾਨ ਮਾਲਕ ਹੋਵੇਗਾ। ਤੇ ਅਖੀਰਲਾ ਪੁਆਇੰਟ ਹੈ ਜੀ, ਬੱਚਾ ਜੰਮਣ ਅਤੇ ਵਿਆਹ ਦੀ ਖੁਸ਼ੀ ਦੇ ਉੱਤੇ ਜਿਹੜਾ ਇੱਕੀ ਸੌ ਰੁਪਏ ਦਾ ਰੇਟ, ਉਹ ਬੇਸ਼ੱਕ ਉਹਨਾਂ ਸਮੁਦਾਇ ਲਈ ਹੈ ਜੋ ਵਧਾਈਆਂ ਮੰਗਣ ਆਉਂਦੇ ਨੇ, ਪਰ ਉੱਪਰਲੇ ਜਿਹੜੇ ਦਸ ਪੁਆਇੰਟ ਹੈ ਉਹ ਉਹਨਾਂ ਲੋਕਾਂ ਵਾਸਤੇ ਜਿਹੜੇ ਬਾਹਰਲੇ ਸੂਬਿਆਂ ਤੋਂ ਪੰਜਾਬ 'ਚ ਆਉਂਦੇ ਨੇ। ਇਸ ਸਾਰੇ ਮੁੱਦੇ ਦੇ ਉੱਤੇ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਇੱਥੋਂ ਦੇ ਐਮਸੀ ਗੋਵਿੰਦਰ ਸਿੰਘ ਮੌਜੂਦ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜਿਹੜੇ ਇਹ ਪੁਆਇੰਟ ਲਿਖੇ ਗਏ ਹੈ, ਇਸ ਦੀ ਕੀ ਵਜ੍ਹਾ ਮੰਨੀ ਜਾਂਦੀ ਹੈ? ਕਿਉਂਕਿ ਹਾਲ ਹੀ ਦੇ ਵਿੱਚ ਮੁੰਦੋ ਸੰਗਤੀਆਂ ਜਿਹੜਾ ਨੇੜਲਾ ਪਿੰਡ ਹੈ, ਉੱਥੇ ਮਾਮਲਾ ਭਖਿਆ ਸੀ, ਉਸ ਤੋਂ ਬਾਅਦ ਇਹ ਲਹਿਰ ਜਿਹੜੀ ਹੈ ਇਸ ਪਿੰਡ ਵਿੱਚ ਵੀ ਆ ਰਹੀ ਹੈ। ਅਸੀਂ ਇੱਕ ਨੰਬਰ ਪੁਆਇੰਟ ਤੋਂ ਸ਼ੁਰੂ ਕਰਦੇ ਹਾਂ, ਇਹਦੇ ਬਾਰੇ ਦੱਸੋ।
ਸਰ ਜੀ, ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰ ਦਵਾਂ ਜੀ, ਜਿਹੜਾ ਮੁੰਦੋ ਸੰਗਤੀਆਂ ਹੋਇਆ ਵਾ ਜੀ, ਉਸ ਤੋਂ ਆਹ ਬਿਲਕੁਲ ਉਲਟ ਹੈ। ਇਹ ਕੋਈ ਮਤਾ ਪਾਸ ਨਹੀਂ ਕਰਿਆ ਗਿਆ ਜੀ, ਇਹ ਇੱਕ ਅਪੀਲ, ਇੱਕ ਸੁਝਾਅ ਦਿਆ ਗਿਆ ਜੀ।
ਹੂੰ
ਇਹ ਇਕੱਲਾ ਪ੍ਰਵਾਸੀਆਂ ਵਾਸਤੇ ਨਹੀਂ ਹੈਗਾ, ਇਹ ਪਿੰਡ ਵਾਸੀਆਂ ਵਾਸਤੇ ਵੀ ਹੈ। ਇਹ ਜਿਹੜੇ ਪਿੰਡ ਦੇ ਵਿੱਚ ਰਹਿੰਦੇ ਹਰੇਕ ਬੰਦੇ ਵਾਸਤੇ ਇਹ ਸੁਝਾਅ ਹੈ ਜੀ।
ਠੀਕ ਹੈ, ਯਾਨੀ ਕਿ ਆਪਾਂ ਕੱਲਾ ਉਹਨਾਂ ਪ੍ਰਵਾਸੀਆਂ ਵਾਸਤੇ ਨਾ ਮੰਨੀਏ ਜੋ ਯੂਪੀ ਜਾਂ ਬਿਹਾਰ ਤੋਂ ਆਏ ਨੇ, ਹਰ ਇੱਕ ਤੇ ਲਾਗੂ ਹੁੰਦਾ।
ਨਹੀਂ, ਹਾਂਜੀ, ਇਹ ਯੂਪੀ ਬਿਹਾਰ ਦਾ ਇਹਦੇ ਵਿੱਚ ਕੋਈ ਮਸਲਾ ਨਹੀਂ। ਪ੍ਰਵਾਸੀ ਮਤਲਬ ਸ਼ਬਦ ਇੱਕ ਉੱਧਰ ਜੋੜ ਤੇ ਹੈ ਜੀ ਨਾਲ, ਉੱਦਾਂ ਦਾ ਮਸਲਾ ਨਹੀਂ ਹੈ।
ਹੂੰ
ਪ੍ਰਵਾਸੀ ਦਾ ਮਤਲਬ ਆਏ ਵੀ ਕਿਸੇ ਵੀ ਸੂਬੇ ਚੋਂ, ਗੁਜਰਾਤ ਆਪਣਾ ਰਾਜਸਥਾਨ ਤੋਂ, ਮਹਾਰਾਸ਼ਟਰਾ ਤੋਂ, ਕਿਤੋਂ ਵੀ ਆਇਆ ਵਾ ਕੋਈ ਵੀ ਜਿਹੜਾ ਨੌਨ ਪਿੰਡ ਦਾ ਹੈ ਜਿਹੜਾ, ਉਹਦੀ ਵੈਰੀਫਿਕੇਸ਼ਨ ਜ਼ਰੂਰੀ ਹੈ।
ਹੂੰ ਯਾਨੀ ਕਿ ਇਸ ਪਿੰਡ ਦਾ ਉਹ ਵਸਨੀਕ ਨਹੀਂ ਹੈ, ਜੇਕਰ ਉਹ ਹੋਰ ਵੀ ਪੰਜਾਬ ਦੇ ਵੀ ਕਿਸੇ ਹਿੱਸੇ ਤੋਂ ਆਏ, ਉਹਦੀ ਵੈਰੀਫਿਕੇਸ਼ਨ।
ਹਾਂਜੀ ਹਾਂਜੀ, ਜੇ ਪੰਜਾਬ ਉੱਤੇ ਕਿਸੇ ਵੀ ਹਿੱਸੇ ਤੋਂ ਆਉਂਦਾ ਜੀ ਤਾਂ ਉਹਦੀ ਵੀ ਵੈਰੀਫਿਕੇਸ਼ਨ ਜ਼ਰੂਰੀ ਹੈ।
ਹੂੰ ਠੀਕ ਹੈ, ਦੂਜਾ ਪੁਆਇੰਟ।
ਦੂਜਾ ਜਿਹੜਾ ਪ੍ਰਵਾਸੀ ਗੁਟਕਾ ਬੀੜੀ ਜੋ ਖਾਂਦੇ ਆ ਜੀ, ਇਹ ਆਪਣੇ ਘਰ ਦੇ ਅੰਦਰ ਖਾਣਾ, ਕਿਉਂਕਿ ਸਾਡੇ ਪਿੰਡ ਦੇ ਵਿੱਚ ਜੀ ਚਾਰ ਗੁਰਦੁਆਰਾ ਸਾਹਿਬ ਹੈ ਜੀ, ਉਸ ਤੋਂ ਬਾਅਦ ਮੰਦਿਰ ਹੈ ਜੀ।
ਹੂੰ ਜੀ।
ਇਹ ਜਾਂਦੇ ਜਾਂਦੇ ਗੁਰਦੁਆਰੇ ਦੇ ਮੂਹਰੇ ਥੁੱਕ ਜਾਂਦੇ, ਤੁਹਾਨੂੰ ਦਿਖਾ ਵੀ ਦਿੰਦੇ ਆ ਜੀ।
ਹੂੰ
ਠੀਕ ਹੈ ਜੀ। ਇਹਦੇ ਨਾਲ ਕਿਆ ਇੱਕ ਬੇਅਦਬੀ ਹੁੰਦੀ ਹੈ ਜੀ, ਇੱਕ ਬਿਮਾਰੀ ਫੈਲਣ ਦਾ ਖਤਰਾ ਰਹਿੰਦਾ ਹੈ ਜੀ।
ਹੂੰ
ਇਸ ਕਰਕੇ ਅਸੀਂ ਆਹ ਪੁਆਇੰਟ ਰੱਖਿਆ ਗਿਆ ਜੀ।
ਅਗਲਾ, ਜਿੱਥੇ ਪ੍ਰਵਾਸੀ ਰਹਿੰਦੇ ਨੇ ਉੱਥੇ ਕੂੜੇਦਾਨ ਹੋਣਾ ਲਾਜ਼ਮੀ ਹੈ।
ਹਾਂਜੀ, ਇਹ ਇੱਦਾਂ ਹੈ ਜੀ, ਜਿੱਕਣਾ ਨਾ ਪ੍ਰਵਾਸੀ ਜੋ ਰਹਿੰਦੇ ਆ, ਜੋ ਕਿਰਾਏਦਾਰ ਕੋਈ ਵੀ ਰਹਿੰਦਾ, ਚਾਹੇ ਉਹ ਪ੍ਰਵਾਸੀ ਹੈ ਚਾਹੇ ਨਹੀਂ ਪ੍ਰਵਾਸੀ ਹੈ, ਉਹ ਆਪਣਾ ਜੋ ਖਾਣ ਪੀਣ ਦਾ ਸਮਾਨ ਲਿਆਂਦਾ ਏ, ਪੋਲੋਥੀਨ ਵਗੈਰਾ ਇਕੱਠੇ ਕਰਕੇ ਇੱਕ ਡਸਟਬਿਨ ਦੇ ਵਿੱਚ ਪਾਵੇ।
ਹੂੰ ਹੂੰ
ਇਹ ਮਕਾਨ ਮਾਲਕ ਦੀ ਜ਼ਿੰਮੇਵਾਰੀ ਹੈ ਵੀ ਉਹਨਾਂ ਨੂੰ ਡਸਟਬਿਨ ਪ੍ਰੋਵਾਈਡ ਕਰਾਵੇ।
ਠੀਕ ਹੈ।
ਠੀਕ ਹੈ ਜੀ।
ਉਸ ਤੋਂ ਅਗਲਾ ਪੁਆਇੰਟ ਤੁਸੀਂ ਲਿਖਿਆ ਜੀ, ਪ੍ਰਵਾਸੀ ਰਾਤ ਨੂੰ ਨੌਂ ਵਜੇ ਤੋਂ ਬਾਅਦ ਬਾਹਰ ਘੁੰਮਦਾ ਨਜ਼ਰ ਨਹੀਂ ਆਉਣਾ ਚਾਹੀਦਾ। ਫਿਰ ਅਜਿਹੇ ਦੇ ਵਿੱਚ ਜੇ ਕਿਸੇ ਦੀ ਡਿਊਟੀ ਹੈ, ਕੋਈ ਨੌਕਰੀ ਕਰਦਾ, ਉਹਦੇ ਵਾਸਤੇ ਤਾਂ ਤੁਸੀਂ ਬੜੀ ਮੁਸੀਬਤ ਖੜੀ ਕਰ ਦਿੱਤੀ।
ਹਾਂਜੀ। ਨਹੀਂ ਸਰ, ਇਹ ਇੱਦਾਂ ਨਹੀਂ ਹੈ ਜੀ। ਕਿਸੇ ਦੀ ਡਿਊਟੀ ਰਾਤ ਨੂੰ ਦਸ ਵਜੇ ਖਤਮ ਹੁੰਦੀ ਹੈ, ਉਹ ਨੌ ਵਜੇ ਕਿਸ ਤਰ੍ਹਾਂ ਆਏਗਾ?
ਹੂੰ ਹੂੰ
ਰਾਤ ਨੂੰ ਰਾਤ ਰਾਤੇ ਕੋਈ ਬਿਮਾਰ ਹੋ ਜਾਵੇ, ਉਹ ਕਿੱਦਾਂ ਜਾਏਗਾ? ਇਹ ਉੱਦਾਂ ਨਹੀਂ ਹੈ ਜੀ। ਇਹ ਨਾ ਅੱਜ ਕੱਲ੍ਹ ਇੱਕ ਨਵਾਂ ਟਰੈਂਡ ਚੱਲ ਗਿਆ ਜੀ ਵੀ ਰੋਟੀ ਪਾਣੀ ਖਾਓ ਆਪਣਾ, ਉਸ ਤੋਂ ਬਾਅਦ ਮਾਂ ਬਾਪ ਸੌਂਦੇ ਆ ਤਾਂ ਬੱਚੇ ਕਿਆ ਕਰਦੇ, ਮੋਟਰਸਾਈਕਲ ਚੱਕਦੇ ਆ, ਚਾਰ ਚਾਰ ਇੱਕ ਮੋਟਰਸਾਈਕਲ 'ਤੇ ਬਹਿੰਦੇ ਆ ਅਤੇ ਗੇੜੀ ਲਾਉਣ ਜਾਂਦੇ ਆ।
ਹੂੰ ਜੀ ਹੂੰ
ਇਹਨੂੰ ਅੱਜ ਕੱਲ੍ਹ ਗੇੜੀ ਕਹਿਣ ਲੱਗ ਗਏ ਜੀ ਨਵੇਂ ਮੁੰਡੇ, ਵੀ ਚਲੋ ਗੇੜੀ ਮਾਰ ਕੇ ਆਈਏ।
ਹੂੰ ਹੂੰ
ਉਹ ਗੇੜੀ ਇੱਦਾਂ ਮਾਰਦੇ, ਰਾਤ ਨੂੰ ਬਜ਼ੁਰਗ ਸੌਂਦੇ ਆ, ਉੱਧਰੋਂ ਦੇ ਕੇ ਹੌਰਨ ਪਰ ਮਾ ਹੱਥ ਰੱਖ ਕੇ ਜੀ ਜੇ ਟੀ ਟੀ ਕਰਦੇ ਜਾਂਦੇ ਆ, ਗੇੜੀਆਂ ਗਲੀ 'ਚ ਸਪੀਡ ਨਾਲ ਮੋਟਰਸਾਈਕਲ ਕੱਢਦੇ ਆ।
ਹੂੰ
ਇਹ ਉਹਨਾਂ ਵਾਸਤੇ ਹੈ ਜੀ, ਨਾ ਕਿ ਰਾਤ ਨੂੰ ਜਿਹੜੇ ਡਿਊਟੀ ਕਰਕੇ ਆਪਣੇ ਕੰਮ ਕਾਰ ਤੋਂ ਆਉਂਦੇ ਉਹਨਾਂ ਵਾਸਤੇ ਨਹੀਂ ਹੈ ਜੀ।
ਹੂੰ ਠੀਕ ਹੈ। ਫਿਰ ਅਗਲਾ ਪੁਆਇੰਟ ਤੁਸੀਂ ਕਿਹਾ ਜੀ, ਇੱਕ ਕਮਰੇ ਦੇ ਵਿੱਚ ਦੋ ਵਿਅਕਤੀ ਹੀ ਰਹਿਣਗੇ, ਇਹਦੇ ਬਾਰੇ ਵੀ ਦੱਸੋ।
ਹਾਂਜੀ, ਇਹ ਇੱਦਾਂ ਹੈ ਜੀ ਵੀ ਇੱਕ ਕਮਰਾ ਛੋਟਾ ਹੁੰਦਾ, ਉਹਦੇ ਵਿੱਚ ਬਾਰਾਂ ਬਾਰਾਂ ਜਣੇ, ਦਸ ਦਸ ਜਣੇ ਰਹਿੰਦੇ ਆ ਜੀ, ਫਿਰ ਰਾਤ ਨੂੰ ਲੜਦੇ ਆ।
ਹੂੰ
ਇਹ ਦੋ ਬੰਦਿਆਂ ਦਾ ਮਤਲਬ ਆਹ ਨਹੀਂ ਹੈਗਾ ਜੀ ਵੀ ਦੋ ਬੰਦੇ ਹੀ, ਦੋ ਬੰਦਿਆਂ ਦਾ ਪਰਿਵਾਰ ਵੀ ਰਹਿ ਸਕਦਾ ਜੀ।
ਹੂੰ ਹੂੰ
ਜੇ ਉਹਦਾ ਬੱਚਾ ਹੈ ਤਾਂ ਉਹ ਵੀ ਨਾਲ ਹੀ ਰਹੇਗਾ ਨਾ ਜੀ।
ਜੀ ਬਿਲਕੁਲ, ਯਾਨੀ ਕਿ ਉਹਨਾਂ ਦੇ ਮਾਪੇ ਹੈ ਜਾਂ ਬੱਚਾ ਹੈ, ਯਾਨੀ ਕਿ ਇੱਕ ਕੰਪਲੀਟ ਫੈਮਿਲੀ, ਇੱਕ ਫੈਮਿਲੀ ਰਵੇ।
ਹਾਂਜੀ, ਹਾਂ, ਉਹਦੀ ਹਾਂ ਤਾਂ ਹਾਂਜੀ ਇੱਕ ਫੈਮਿਲੀ ਰਹਿ ਸਕਦੀ ਹੈ, ਕੋਈ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਜੀ, ਰਹਿ ਸਕਦੇ, ਉਹਦੇ ਵਿੱਚ ਕੋਈ ਇਹੋ ਜਿਹਾ ਗੱਲਬਾਤ ਹੈ ਨਹੀਂ ਜੀ ਵੀ ਨਾ ਰਹੇ।
ਹੂੰ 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 ਜੀ। ਅਗਲਾ ਜਿਹੜਾ ਸੱਤ ਨੰਬਰ ਹੈ, ਇਹਦੇ ਉੱਤੇ ਵੀ ਅਸੀਂ ਆਨੇ, ਪਰ ਉਸ ਤੋਂ ਪਹਿਲਾਂ ਅਸੀਂ ਦੇਖੀਏ ਕਿ ਪ੍ਰਵਾਸੀ ਪਿੰਡ ਦੇ ਵਿੱਚ ਅੱਧ ਨੰਗੇ ਘੁੰਮਦੇ ਨਜ਼ਰ ਨਾ ਆਉਣ, ਇਹਦੇ ਬਾਰੇ ਦੱਸੋ ਕਿ ਵਾਕਈ ਇਸ ਤੋਂ ਪਹਿਲਾਂ ਅਜਿਹੀ ਘਟਨਾ ਇੱਥੇ ਵਾਪਰੀ ਹੈ?
ਹਾਂਜੀ, ਇਹ ਇੱਦਾਂ ਹੈ ਜੀ, ਕਿਉਂਕਿ ਸਾਡੇ ਪਿੰਡ ਗੁਰਦੁਆਰਾ ਪਿੰਡ ਦੇ ਗੱਭੇ ਹੈ ਜੀ।
ਹੂੰ
ਸਵੇਰੇ ਛੇ ਵਜੇ ਲੋਕ ਗੁਰਦੁਆਰਾ ਸਾਹਿਬ ਆਉਂਦੇ ਆ ਜੀ, ਠੀਕ ਹੈ ਜੀ।
ਹੂੰ
ਉਸ ਟਾਈਮ ਕਈ ਪ੍ਰਵਾਸੀ ਜਿਹੜੇ ਹੈਗੇ ਆ ਜੀ, ਉਹ ਸਿਰਫ ਕੱਲੀ ਅੰਡਰਵੀਅਰ ਦੇ ਵਿੱਚ ਘੁੰਮਦੇ ਨਜ਼ਰ ਆਉਂਦੇ ਗਏ ਆਉਂਦੇ ਗਏ। ਉਹ ਜਾਂ ਦਾਤਣ ਵਗੈਰਾ ਲਾ ਲਓ ਜਾਂ ਬੁਰਸ਼ ਵਗੈਰਾ ਲਾ ਲਓ, ਬਾਹਰ ਗਲੀ ਦੇ ਵਿੱਚ ਘੁੰਮਦੇ ਘੁੰਮਦੇ ਕਰਦੇ ਆ, ਜੋ ਇੱਕ ਬੜਾ ਔਡ ਲੱਗਦਾ।
ਹੂੰ ਹੂੰ
ਤੁਸੀਂ ਦੇਖਿਆ ਵੀ ਹੋਣਾ ਵੀ ਬਹੁਤ ਜ਼ਿਆਦਾ ਔਡ ਲੱਗਦਾ।
ਜੀ
ਉਹ ਨਹੀਂ ਚਾਹੀਦਾ। ਤੁਸੀਂ ਟੀ-ਸ਼ਰਟ ਜਾਂ ਕੈਪਰੀ ਪਾ ਕੇ ਤੁਸੀਂ ਆਪਣਾ ਬਾਹਰ ਫਿਰੋ, ਜੇ ਬੁਰਸ਼ ਕਰਨਾ, ਦਾਤਣ ਕਰਨੀ, ਆਪਣੀ ਅੰਦਰ ਕਰੋ, ਜਿੱਕਣਾ ਲੋਕ ਕਰਦੇ ਆ।
ਹੂੰ ਹੂੰ ਅੱਗੇ ਤੁਸੀਂ ਲਿਖਿਆ ਨਾਬਾਲਗ ਬੱਚੇ ਜਿਹੜੇ ਨੰਬਰ ਪਲੇਟ ਤੋਂ ਬਿਨਾਂ ਕੋਈ ਵੀ ਵਾਹਨ ਚਲਾਉਂਦੇ ਨਹੀਂ ਆਣਗੇ। ਨਾਬਾਲਗ ਤੇ ਮਤਲਬ ਬਾਈਕ ਵਗੈਰਾ ਕੁਝ ਵੀ ਨਹੀਂ ਚਲਾ ਸਕਦੇ, ਇਹ ਵੀ ਕਾਨੂੰਨ ਹੀ ਹੈ ਇੱਥੇ ਪੰਜਾਬ ਦੇ ਵਿੱਚ ਤਾਂ।
ਹਾਂਜੀ, ਉਹ ਚੱਲਦਾ ਨਾ ਜੀ, ਪਰ ਕਾਨੂੰਨ ਤਾਂ ਹੈਗਾ ਜੀ, ਪਰ ਇਹਨੂੰ ਫੋਲੋ ਨਹੀਂ ਨਾ ਕਰਦੇ ਜੀ।
ਹੂੰ
ਅਸੀਂ ਉਹ ਸਪੈਸ਼ਲ ਲਿਖਿਆ ਵੀ ਜਿਹੜੇ ਨਾਬਾਲਗ ਬੱਚੇ ਆ ਉਹ ਆਪਣੇ ਬਾਈਕ ਨੂੰ ਇਹ ਭਜਾਉਂਦੇ ਬਹੁਤ ਹੈ ਜੀ।
ਹੂੰ ਤੇ ਕਿਰਾਏਦਾਰ ਦੇ ਵਾਹਨ ਦੀ ਪਾਰਕਿੰਗ ਲਾਜ਼ਮੀ ਹੈ, ਕਿ ਉਹ ਸਿਰਫ ਉਸੇ ਥਾਂ ਤੇ ਹੀ ਪਾਰਕ ਕਰ ਸਕੇਗਾ ਜਿੱਥੇ ਉਹ ਕਿਰਾਏਦਾਰ ਰਹਿੰਦਾ ਹੈ?
ਜੇ ਹਾਂਜੀ, ਨਹੀਂ, ਇਹ ਇੱਦਾਂ, ਇਹ ਮਕਾਨ ਮਾਲਕ ਵਾਸਤੇ ਹੈ ਜੀ।
ਹੂੰ
ਜਿਹੜਾ ਮਕਾਨ ਮਾਲਕ ਨੇ ਰੈਂਟ ਵਾਸਤੇ ਕਮਰੇ ਪਾਉਣੇ ਆ, ਉਹਨੂੰ ਇੱਕ ਕਮਰੇ ਦੀ ਜਗ੍ਹਾ ਛੱਡ ਕੇ ਪਾਰਕਿੰਗ ਦੇਣੀ ਚਾਹੀਦੀ ਹੈ।
ਜੀ।
ਉਹ ਆਪਣੇ ਪੈਸਿਆਂ ਦੇ ਲਾਲਚ ਦੇ ਵਿੱਚ ਕਮਰੇ ਸਾਰੇ ਛੱਤ ਦਿੰਦਾ ਏ ਅਤੇ ਪਾਰਕਿੰਗ ਰਹਿੰਦੀ ਨਹੀਂ।
ਹੂੰ
ਉਹ ਪਾਰਕਿੰਗ ਗਲੀ ਦੇ ਵਿੱਚ ਕਰ ਖੜ੍ਹਾ ਦਿੰਦੇ ਮੋਟਰਸਾਈਕਲ, ਜਿਹੜੇ ਉਸ ਤੋਂ ਅੱਗੇ ਜਾਣ ਵਾਲੇ ਬੰਦੇ ਹੁੰਦੇ ਆ, ਉਹ ਫਿਰ ਉਹਦੀ ਨਾਲ ਲੜਾਈ ਕਰਦੇ ਆ, ਇਹਦੀ ਨਾਲ ਲੜਾਈ ਦਾ ਲੜਾਈਆਂ 'ਚ ਵਾਧਾ ਹੁੰਦਾ ਹੈ ਜੀ।
ਹੂੰ ਹੂੰ ਜੀ, ਇਹ ਇਹ ਨੌ ਨੰਬਰ, ਇਹਦੇ ਬਾਰੇ ਦੱਸੋ, ਪਾਣੀ ਦੀ ਸਮੱਸਿਆ ਵਾਲਾ ਪੁਆਇੰਟ ਹੈ, ਕੀ ਲਿਖਿਆ ਤੁਸੀਂ?
ਹਾਂਜੀ, ਇਹ ਪਾਣੀ ਦੀ ਸਮੱਸਿਆ ਦਾ ਗੱਲ ਤੁਹਾਨੂੰ ਮੈਂ ਇੱਦਾਂ ਦੱਸਦਾ ਜੀ। ਮੰਨ ਲਓ ਤਿੰਨ ਮੰਜ਼ਿਲਾ ਕਿਸੇ ਨਾਲ ਪਾਤੇ ਜੀ, ਮੰਨ ਲਓ ਪੰਦਰਾਂ ਕਮਰੇ ਪਾਤੇ ਜੀ, ਪੰਦਰਾਂ ਕਮਰੇ ਦੇ ਵਿੱਚ ਪੰਜ ਪੰਜ ਜਣੇ ਰਹਿਣ ਲੱਗ ਗਏ ਜੀ, ਚਾਲੀ ਪੰਜਾਹ ਬੰਦੇ ਪੰਜਾਹ ਬੰਦੇ ਰਹਿਣ ਲੱਗ ਗਏ ਜੀ।
ਜੀ, ਹੂੰ
ਮੰਨ ਲਓ ਵਿੱਚ ਇੱਕ ਉਹਦੇ 'ਚ ਉਹ ਪੰਜਾਹ ਬੰਦਿਆਂ ਨੇ ਨਹਾਉਣਾ ਵੀ ਹੈ ਜੀ, ਪੰਜਾਹ ਬੰਦਿਆਂ ਨੇ ਵਾਸ਼ਰੂਮ ਵੀ ਜਾਣਾ ਹੈ ਜੀ, ਠੀਕ ਹੈ।
ਹੂੰ ਹੂੰ
ਉਹਨਾਂ ਨੂੰ ਕਿੰਨਾ ਪਾਣੀ ਚਾਹੀਦਾ ਜੀ? ਇੱਕ ਕਨੈਕਸ਼ਨ ਤੋਂ ਕਿੰਨਾ ਪਾਣੀ ਲਿਆ ਜਾ ਸਕਦਾ?
ਹੂੰ
ਉਸ ਤੋਂ ਅਗਲੇ ਘਰ ਹੁੰਦੇ ਜਿਹੜੇ, ਉੱਥੇ ਪਾਣੀ ਪਹੁੰਚਣ ਨਹੀਂ ਦਿੰਦੇ, ਕਿਉਂਕਿ ਉਹ ਚੌਵੀ ਘੰਟੇ ਟੁੱਲੂ ਪੰਪ ਚਲਾ ਰੱਖਦੇ ਆ।
ਹੂੰ ਹੂੰ ਐਮਸੀ ਸਾਹਿਬ, ਮੇਰਾ ਇੱਥੇ ਇੱਕ ਤੁਹਾਡੇ ਕੋਲ ਸਵਾਲ ਹੋਰ ਹੈ। ਤੁਸੀਂ ਇਹ ਕਿਹਾ ਕਿ ਇੱਕ ਘਰ ਦੇ ਵਿੱਚ ਪੰਦਰਾਂ ਪੰਦਰਾਂ ਕਮਰੇ ਬਣਾ ਦਿੱਤੇ ਜਾਂਦੇ ਆ, ਕਿ ਇਹਦੇ ਵਿੱਚ ਜਿਹੜੇ ਕਿਰਾਏਦਾਰ ਉਹਨਾਂ ਨਾਲੋਂ ਵੱਧ ਕਸੂਰਵਾਰ ਮਕਾਨ ਮਾਲਕ ਨਹੀਂ ਹੈ?
ਹਾਂਜੀ,
ਫਿਰ ਉਹਨਾਂ ਦੇ ਉੱਤੇ ਕਿਉਂ ਨਹੀਂ ਕਾਰਵਾਈ?
ਉਹਨਾਂ ਤੇ ਵੀ ਕਾਰਵਾਈ ਹੈ ਜੀ, ਉਹਨਾਂ ਤੇ ਲਿਖਿਆ ਵਾ ਸਪੈਸ਼ਲ ਜੀ, ਇਹਦਾ ਜ਼ਿੰਮੇਵਾਰ ਜਿੱਕਣਾ ਤੁਹਾਨੂੰ ਮੈਂ ਇੱਕ ਦਿਖਾ ਦਿੰਦਾ, ਜ਼ਿੰਮੇਵਾਰ ਮਕਾਨ ਮਾਲਕ ਹੋਵੇਗਾ ਜੀ, ਦਸਵੇਂ ਨੰਬਰ ਤੇ ਲਿਖਿਆ ਵਾ ਜੀ।
ਹੂੰ ਹੂੰ ਨਹੀਂ, ਪਰ ਜੇਕਰ ਉਸ ਨੂੰ ਪਹਿਲਾਂ ਹੀ ਰੋਕ ਲਿਆ ਜਾਵੇ ਕਿ ਭਾਈ ਤੇਰੇ ਕੋਲ ਇੰਨੀ ਲਿਮਿਟੇਸ਼ਨ ਹੈ, ਇੰਨੇ ਹੀ ਕਮਰੇ ਪਾਉਣ ਦੀ ਇਜਾਜ਼ਤ ਹੈ, ਫਿਰ?
ਦਰਅਸਲ ਅਸੀਂ ਸਾਰਿਆਂ ਨੂੰ ਜਿਹੜਾ ਨਾ ਆ ਏਰੀਆ ਸਾਡਾ ਜੀ, ਜਿਹੜਾ ਲਾਲ ਲਾਈਨ ਤੋਂ ਅੰਦਰ ਆ ਜਾਂਦਾ ਜੀ ਨਾ ਜੀ, ਉਹਦੇ ਵਿੱਚ ਨਕਸ਼ਾ ਨਹੀਂ ਲੱਗਦਾ, ਇਸ ਕਰਕੇ ਉਹ ਵੱਧ ਕਮਰੇ ਬਣਾ ਲੈਂਦੇ ਆ ਜੀ।
ਜੀ, ਹੂੰ ਹੂੰ
ਆ ਪਹਿਲਾਂ ਬਣੇ ਵੇ ਆ, ਉਹਨਾਂ ਦਾ ਚੱਕਰ ਪੈਂਦਾ। ਜਿਹੜਾ ਬਾਹਰ ਹੈ ਲਾਲ ਲਾਈਨ ਤੋਂ, ਉੱਥੇ ਦਾ ਨਕਸ਼ਾ ਪਾਸ ਹੁੰਦਾ ਜੀ, ਉੱਥੇ ਤਾਂ ਕਮੇਟੀ ਵੀ ਆ ਕੇ ਰੋਕ ਦਿੰਦੀ ਹੈ, ਲੇਕਿਨ ਜਿਹੜਾ ਲਾਲ ਲਾਈਨ ਤੋਂ ਅੰਦਰ ਹੁੰਦਾ ਜੀ, ਉੱਥੇ ਕਮੇਟੀ ਵੀ ਨਹੀਂ ਰੋਕਦੀ ਜੀ।
ਹੂੰ ਜੀ। ਪਰ ਜਿਸ ਹੁਣ ਤੁਸੀਂ ਐਮਸੀਓ, ਜੇ ਅਸੀਂ ਪ੍ਰਵਾਸੀਆਂ ਦੀ ਜਾਂ ਫਿਰ ਜਿਹੜੇ ਪੰਜਾਬ ਤੋਂ ਬਾਹਰ ਜਾਂ ਪਿੰਡ ਤੋਂ ਬਾਹਰ ਰਹਿਣ ਵਾਲਿਆਂ ਦੀ ਗੱਲ ਕਰ ਰਹੇ ਹਾਂ, ਤੇ ਜਿਹੇ ਦੇ ਵਿੱਚ ਜਿਹੜੇ ਪਿੰਡ ਦੇ ਵਿੱਚ ਕੋਈ ਹੁਣ ਤੋਂ ਅਜਿਹੇ ਕੰਮ ਨਜ਼ਰ ਆਣਗੇ ਕਰਦੇ ਹੋਏ ਜਾਂ ਵੱਧ ਕਮਰੇ ਜਾਂ ਫਿਰ ਕਹਿ ਲਈਏ ਵੱਧ ਇਕੱਠ ਕਰਨ ਦੀ ਕੋਸ਼ਿਸ਼ ਕਰਨਗੇ, ਉਹਨਾਂ ਦੇ ਉੱਤੇ ਵੀ ਤੁਸੀਂ ਕਾਰਵਾਈ ਕਰਵਾ ਸਕਦੇ ਹੋ?
ਹਾਂਜੀ,
ਠੀਕ ਹੈ, ਯਾਨੀ ਕਿ ਬਰਾਬਰ ਸਮਝਿਆ ਜਾਏਗਾ ਇਹਨਾਂ ਨੂੰ।
ਬਰਾਬਰ ਹੈ ਜੀ।
ਠੀਕ ਹੈ, ਉਸ ਤੋਂ ਅੱਗੇ ਅਸੀਂ ਆਨੇ ਜੀ, ਇਹਦੇ ਬਾਰੇ ਵੀ ਦੱਸੋ। ਜੇਕਰ ਕੋਈ ਵੀ ਪ੍ਰਵਾਸੀ ਕਿਸੇ ਵੀ ਗੈਰ ਕਾਨੂੰਨੀ ਜਾਂ ਫਿਰ ਪਿੰਡ ਨੂੰ ਨੁਕਸਾਨ ਦੇ ਵਾਰਦਾਤ ਨੂੰ ਅੰਜਾਮ ਦਿੰਦਾ ਤਾਂ ਉਸ ਦਾ ਜ਼ਿੰਮੇਵਾਰ ਮਕਾਨ ਮਾਲਕ ਹੋਵੇਗਾ। ਇਸ ਤੇ ਕਿਹੋ ਜਿਹੀ ਕਾਰਵਾਈ ਵਾਸਤੇ ਤੁਸੀਂ?
ਇਹਦੇ ਵਿੱਚ ਆਏ ਹਨ, ਕਈ ਮਕਾਨ ਮਾਲਕ ਵੈਰੀਫਿਕੇਸ਼ਨ ਨਹੀਂ ਕਰਾਉਂਦੇ ਜਾਂ ਇੱਕ ਵੈਰੀਫਿਕੇਸ਼ਨ ਕਰਾ ਕੇ ਦੂਜੇ ਬੰਦਿਆਂ ਨੂੰ ਰੱਖ ਲੈਂਦੇ ਆ ਜੀ।
ਹੂੰ
ਉਹਦੇ ਕਰਕੇ ਅਸੀਂ ਸਪੈਸ਼ਲ ਲਿਖਿਆ ਜੀ ਆਹ ਵੀ ਤੁਹਾਨੂੰ ਜ਼ਰੂਰੀ ਹੈ ਜੀ, ਤੁਸੀਂ ਹਰੇਕ ਬੰਦੇ ਦੀ ਕਰਾਉਣੀ ਹੈ, ਕਿਉਂਕਿ ਕਈ ਵਾਰ ਬੰਦਾ ਮਕਾਨ ਮਾਲਕ ਘੋਲ ਕਰ ਜਾਂਦਾ ਵੀ ਯਾਰ ਕੱਲ੍ਹ ਨੂੰ ਕਰਾ ਲੂੰਗੇ, ਪਰਸੋਂ ਨੂੰ ਕਰਾ ਲੂੰਗੇ।
ਹੂੰ ਹੂੰ
ਉਹ ਕ੍ਰਿਮੀਨਲ ਹੁੰਦੇ ਕਈ ਬੰਦੇ। ਹੁਣ ਤੁਹਾਨੂੰ ਮੈਂ ਇੱਕ ਸਟੋਰੀ ਦੱਸਦਾ ਜੀ, ਉਹ ਕੋਈ ਮਹੀਨੇ ਕੁ ਪੁਰਾਣੀ ਗੱਲ ਹੈ ਜੀ।
ਜੀ।
ਇੱਕ ਬੰਦਾ ਉਹ ਅੱਠ ਸਾਲ ਤੋਂ ਰਹਿ ਰਿਹਾ ਸੀ ਜੀ, ਟਾਇਲ ਦਾ ਕੰਮ ਕਰਦਾ ਸੀ ਜੀ।
ਹੂੰ
ਉਹ ਬੰਦਾ ਅੱਠ ਸਾਲ ਬਾਅਦ ਆਪਣੇ ਪਿੰਡ ਗਿਆ, ਉਹਨੂੰ ਐਂ ਲੱਗਿਆ ਵੀ ਮੈਨੂੰ ਹੁਣ ਕਿਹੜਾ ਪਛਾਣਨਾ, ਕਿਆ ਕਰਨਾ, ਸਭ ਭੁੱਲ ਭੱਲ ਗਏ ਜੀ।
ਹੂੰ ਹੂੰ
ਲੇਕਿਨ ਉਹ ਉੱਥੇ ਮਰਡਰ ਕਰਕੇ ਆਇਆ ਸੀ, ਪੁਲਿਸ ਨੇ ਜਾਂਦੇ ਹੀ ਫੜ ਲਿਆ।
ਹੂੰ
ਜੇ ਵੈਰੀਫਿਕੇਸ਼ਨ ਹੋਈ ਵੀ ਹੁੰਦੀ ਤਾਂ ਮਤਲਬ ਇਹਦੀ ਅਸੀਂ ਪ੍ਰਸ਼ਾਸਨ ਦੀ ਵੀ ਮਦਦ ਕਰ ਰਹੇ ਹਾਂ।
ਹੂੰ ਹੂੰ
ਇਹਦੇ ਵਿੱਚ ਆਏ ਨਹੀਂ ਪਿੰਡ ਦੇ, ਅਸੀਂ ਪ੍ਰਸ਼ਾਸਨ ਦੀ ਵੀ ਮਦਦ ਕਰਦੇ ਹਾਂ।
ਹੂੰ
ਪਿੰਡ ਦੇ ਵਿੱਚ ਅਸੀਂ ਸਾਫ਼ ਸੁਥਰਾ ਪਿੰਡ ਨੂੰ ਤੇ ਬਗੈਰ ਬਿਮਾਰੀਆਂ ਤੋਂ ਮੁਕਤ ਪਿੰਡ ਬਣਾਉਣਾ ਚਾਹੁੰਦੇ ਹਾਂ।
ਹੂੰ ਹੂੰ ਕੀ ਇਸ ਜੀ
ਇਹਦਾ ਮਕਸਦ ਸਾਡਾ ਇਹ, ਸਾਡਾ ਕਿਸੇ ਪ੍ਰਵਾਸੀ ਨੂੰ ਜਾਂ ਕਿਸੇ ਅਨਨੋਨ ਪੰਜਾਬੀ ਨੂੰ ਉਰੇ ਕਿਸੇ ਨੂੰ ਤਕਲੀਫ ਪਹੁੰਚਾਉਣਾ ਜਾਂ ਉਰੇ ਨਹੀਂ ਰਹਿਣ ਦੇਣਾ, ਉਹ ਮਕਸਦ ਨਹੀਂ ਹੈਗਾ ਜੀ।
ਹੂੰ ਹੂੰ
ਸਾਡਾ ਪਿੰਡ ਸਾਫ਼ ਸੁਥਰਾ ਹੋਵੇ। ਹੁਣ ਤੁਸੀਂ ਮੇਰੀ ਗੱਲ ਦਾ ਜਵਾਬ ਦਿਓ ਜੀ, ਬਾਹਰ ਸੁਸਾਇਟੀਆਂ ਹੈ ਜੀ, ਸੁਸਾਇਟੀਆਂ ਦੇ ਵਿੱਚ ਬੋਰਡ ਲੱਗਿਆ ਵਾ ਹੁੰਦਾ, ਇਹ ਤਾਂ ਅੱਜ ਲੱਗਿਆ ਜੀ, ਉੱਥੇ ਤਾਂ ਕੱਦਾ ਲੱਗਿਆ ਵਾ ਜੀ।
ਹੂੰ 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 Do and ਡੋਂਟਸ, ਬਿਲਕੁਲ
ਹਾਂਜੀ, ਵੀ ਉਹ ਦਸ ਵਜੇ ਤੋਂ ਬਾਅਦ ਤੁਸੀਂ ਬਾਹਰ ਨਹੀਂ ਜਾ ਸਕਦੇ ਜੀ।
ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਜੇ ਤੁਸੀਂ ਕਿਸੇ ਨੂੰ ਮਿਲਣਾ ਹੈ ਜੀ, ਪਹਿਲਾਂ ਤੁਹਾਨੂੰ ਸਿਕਿਉਰਿਟੀ ਗਾਰਡ ਫੋਨ ਕਰਦਾ ਵੀ ਹਾਂਜੀ ਤੁਹਾਨੂੰ ਬੰਦਾ ਮਿਲਣ ਆਇਆ, ਤੁਸੀਂ ਮਿਲਣਾ ਜੀ, ਤੁਹਾਡਾ ਬੰਦਾ ਹੈ, ਤਾਂ ਤੁਸੀਂ ਅੰਦਰ ਵੜਦੇ ਆ।
ਹੂੰ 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 ਹੂੰ
ਅਸੀਂ ਵੀ ਉਸੇ ਤਰ੍ਹਾਂ ਪਿੰਡ ਨੂੰ ਇੱਕ ਮਾਡਲ ਪਿੰਡ ਬਣਾਉਣਾ ਚਾਹੁੰਦੇ ਹਾਂ।
ਹੂੰ
ਇਹ ਸਾਡੀ ਖੁਆਇਸ਼ ਹੈ, ਸਾਡੀ ਤਮੰਨਾ ਹੈ ਜੀ।
ਤੇ ਤੁਹਾਡੇ ਪਿੰਡ ਵਾਸੀ ਤੁਹਾਡੇ ਨਾਲ ਸੀਗੇ ਜਾਂ ਫਿਰ ਇੱਕ ਤੁਹਾਡੀ ਇੱਕ ਟੀਮ ਨੇ ਹੀ ਆਪਣਾ ਡਿਸੀਜਨ ਲੈ ਲਿਆ ਜਾਂ ਫਿਰ ਪ੍ਰਸ਼ਾਸਨ ਵੀ ਸਹਿਮਤ ਹੈ ਇਸ ਉੱਤੇ?
ਨਹੀਂ ਜੀ, ਪਿੰਡ ਵੱਲੋਂ ਅਨਾਊਂਸਮੈਂਟ ਕਰਕੇ ਪਹਿਲਾਂ ਪਿੰਡ ਵਾਸੀਆਂ ਨੂੰ ਇਕੱਠੇ ਕਰੇ ਗਿਆ, ਉਸ ਤੋਂ ਬਾਅਦ ਪ੍ਰਵਾਸੀਆਂ ਦੀ ਵੀ ਸਲਾਹ ਲਈ ਗਈ ਹੈ ਵੀ ਭਾਈ ਤੁਹਾਨੂੰ ਕੋਈ ਇਤਰਾਜ਼ ਹੈ?
ਅੱਛਾ।
ਉਹ ਕਹਿੰਦੇ ਨਹੀਂ ਚਾਹੀਦਾ,
ਹੂੰ ਤੇ ਦੂਜਾ ਪੱਖ ਜੀ।
ਕਿਉਂਕਿ ਜਿਹੜੇ ਪ੍ਰਵਾਸੀ ਪੱਕੇ ਤੌਰ ਤੇ ਰਹਿੰਦੇ ਆ ਉਰੇ, ਉਹਨਾਂ ਨੂੰ ਦਿੱਕਤ ਨਹੀਂ ਹੈ।
ਹੂੰ ਹੂੰ
ਤੁਹਾਨੂੰ ਮੈਂ ਇੱਕ ਗੱਲ ਜ਼ਰੂਰੀ ਦੱਸ ਦਿੰਦਾ ਆਹ, ਹਾਂਜੀ ਉਹਨਾਂ ਨਾਲ ਗੱਲਬਾਤ ਵੀ ਕੀਤੀ ਹੈ ਜੀ।
ਤੁਸੀਂ ਉਹਨਾਂ ਨਾਲ ਵੀ ਗੱਲਬਾਤ ਕੀਤੀ ਇਸ ਉੱਤੇ?
ਜਿਹੜੇ ਤਾਂ ਪੱਕੇ ਤੌਰ ਤੇ ਮਕਾਨ ਲੈ ਕੇ ਰਹਿ ਰਹੇ ਪ੍ਰਵਾਸੀ ਉਰੇ, ਉਹ ਨਹੀਂ ਚਾਹੁੰਦੇ ਵੀ ਗੰਦ ਪਵੇ,
ਹੂੰ ਹੂੰ
ਉਹ ਨਹੀਂ ਗੰਦ ਪਾਉਂਦੇ ਜੀ। ਲੇਕਿਨ ਜਿਹੜਾ ਮਹੀਨੇ ਵਾਸਤੇ ਆਉਂਦਾ, ਦੋ ਮਹੀਨੇ ਵਾਸਤੇ ਆਉਂਦਾ ਪ੍ਰਵਾਸੀ, ਉਹਨੂੰ ਕੋਈ ਪਰਵਾਹ ਨਹੀਂ ਹੁੰਦੀ, ਉਹ ਗੰਦ ਪਾਉਂਦਾ।
ਹੂੰ ਹੂੰ ਬਹੁਤ ਬਹੁਤ ਸ਼ੁਕਰੀਆ ਜੀ।
ਹਾਂਜੀ, ਠੀਕ ਹੈ ਜੀ।
ਸੋ ਜੀ ਤੁਸੀਂ ਦੇਖਿਆ ਜੀ ਬੱਚਿਆਂ ਦਾ ਜੰਮਣ ਅਤੇ ਵਿਆਹ, ਇਹਦੇ ਬਾਰੇ ਵੀ ਜ਼ਰੂਰ ਦੱਸੋ।
ਤੇ ਇੱਕ ਆਹ ਵੀ ਪੁਆਇੰਟ ਹੈ ਜੀ, ਆ ਬੱਚਿਆਂ, ਹਾਂਜੀ ਇਹਦੇ ਦੇਖੋ ਹੁਣ ਇਹ ਪੁਆਇੰਟ ਵੀ ਉਹਨਾਂ ਦੇ ਹੱਕ 'ਚ ਹੈ ਜੀ।
ਹੂੰ
ਇੱਕ ਦਿਹਾੜੀਦਾਰ ਬੰਦਾ ਜੇ ਉਹ 'ਤੇ ਕੋਈ ਇੱਕੀ ਹਜ਼ਾਰ ਗਿਆਰਾਂ ਹਜ਼ਾਰ ਮੰਗਿਆ, ਉਹ ਦੇ ਸਕਦਾ ਜੀ?
ਨਹੀਂ ਪੋਸੀਬਲ।
ਠੀਕ ਹੈ, ਇਹ ਉਹਨਾਂ ਵਾਸਤੇ ਜੀ।
ਹੂੰ
ਇਹ ਆਪਾਂ ਨੇ ਨਾ ਥੋੜ੍ਹਾ ਜਿਹਾ ਮੁੱਦਾ ਭਖਿਆ ਵਾ ਸੀ ਜੀ, ਉਹਦੇ ਕਰਕੇ ਆਪਾਂ ਨੇ ਗਲਤ ਤਾਰਾਂ ਜੋੜਤੀਆਂ, ਇਹ ਉਹ ਮਸਲਾ ਹੋਇਆ ਜੀ।
ਸੋ ਜ਼ਰੂਰੀ ਸੀਗਾ ਉਹਨਾਂ ਪ੍ਰਵਾਸੀਆਂ ਦੇ ਨਾਲ ਵੀ ਗੱਲਬਾਤ ਕੀਤੀ ਜਾਵੇ, ਕਿਉਂਕਿ ਤਾਂ ਹੀ ਅਸਲ ਕਹਾਣੀ ਦੀ ਸਮਝ ਲੱਗਦੀ ਹੈ, ਕਿਉਂਕਿ ਇੰਜ ਨਾ ਹੋਵੇ ਕਿ ਅਸੀਂ ਸਾਰੇ ਹੀ ਭਾਰਤ ਦੇ ਬਾਸ਼ਿੰਦੇ ਹਾਂ, ਇੱਥੋਂ ਦੇ ਰਹਿਣ ਵਾਲੇ ਹਾਂ, ਸਾਡਾ ਮੁਲਕ ਭਾਰਤ ਹੈ, ਸੰਵਿਧਾਨ ਸਾਡੇ ਸਾਰਿਆਂ ਵਾਸਤੇ ਇਕੁਅਲ ਹੈ, ਕਿਸੇ ਨਾਲ ਕਿਸੇ ਤਰ੍ਹਾਂ ਵੀ ਕੋਈ ਵਖਰੇਵਾ ਨਾ ਹੁੰਦਾ ਹੋਵੇ। ਸੋ ਸਾਡੇ ਨਾਲ ਇੱਥੇ ਪ੍ਰਵਾਸੀ ਭਾਈ ਜਿਹੜੇ ਸਾਡੇ ਮੌਜੂਦ ਮੌਜੂਦ ਹੈ। ਕੀ ਨਾਮ ਹੈ ਜੀ ਤੁਹਾਡਾ?
विजय कुमार जी।
विजय जी। विजय जी, आपको पता कि आपके गांव में ये एक आ, कह लें एक प्रस्ताव पास हुआ जिसमें आपको कहा गया कि ये सारी हिदायतें आपको माननी होंगी, क्या आपको इसके बारे में पता था? आपको इससे सहमति है या नहीं?
सहमति है जी।
हम्म आ, आपको क्या लगता है कि जो आए दिन कोई ना कोई नशे की वारदात, चोरी की वारदात, कोई ਅਜਿਹੀ जो घटनाएं वो रोज़ाना रोज़मर्रा की ज़िंदगी में होती जा रही हैं, उससे इससे फ़ायदा होगा या नुकसान होगा, या फिर किसी एक खित्ते को टारगेट किया जा रहा है?
नहीं नहीं, ये उसे तो चोरी या जो एक जो काम है वो तो ठीक नहीं है, वो तो मतलब इसको तो सुधार करना ज़रूरी है सर, ये तो करना ही चाहिए सर।
हम्म आपको एतराज़ तो नहीं है इन चीज़ों से?
ना ना सर, नहीं ना, कोई इतराज़ नहीं है जी।
हम्म और ये बताएं कि आप कितने साल से यहाँ से रह रहे हैं?
सोलह साल से जी।
तो फिर जो लोग इस घटना को अंजाम देते हैं या वो ऐसी घटना वापरती है, वो लोग कहाँ से होते हैं?
सर देखिए, वो तो सब यूपी बिहार से होते ही हैं सर, आते ही हैं, यूपी बिहार से ही हैं।
हम्म हम्म
जो अपने खा रहे हैं, थूक रहे हैं, चाहे जो भी कर रहे हैं, वो तो यूपी बिहार के लोग हैं जी।
और पंजाब के लोग या फिर इस गांव के लोगों का आपके प्रति कैसा व्यवहार है, आपको कैसा समझते हैं?
ठीक है जी, हमारे से तो कोई दिक्कत नहीं है यहाँ के लोग से हमारे को, यहाँ के लोग से कोई दिक्कत नहीं, हमारे मतलब अपना जैसे तो कोई दिक्कत नहीं है।
हम्म
और अब लोग हर हर बंदे तो अलग अलग अपने अपने तरीके के हैं जी, सब एक जैसे तो है नहीं बंदे सर।
हम्म हम्म ਚਲੋ, ਬਹੁਤ ਬਹੁਤ ਸ਼ੁਕਰੀਆ, thank you. ਪ੍ਰਵਾਸੀ ਜੋ ਕਿ ਵੱਖਲੇ ਸੂਬੇ, ਜਿਸ ਤਰ੍ਹਾਂ ਬਿਹਾਰ, ਯੂਪੀ ਦੀ ਗੱਲ ਨਹੀਂ ਹੁੰਦੀ, ਈਵਨ ਕੋਈ ਵੀ ਵਿਅਕਤੀ ਜੋ ਇਸ ਪਿੰਡ ਦਾ ਵਸਨੀਕ ਨਹੀਂ ਹੈ ਜਾਂ ਫਿਰ ਪੰਜਾਬ ਦੇ ਕਿਸੇ ਹੋਰ ਹਿੱਸੇ ਤੋਂ ਆਂਦਾ, ਇਹ ਸਾਰੀਆਂ ਸ਼ਰਤਾਂ ਉਸ ਦੇ ਉੱਤੇ ਵੀ ਲਾਗੂ ਹੁੰਦੀਆਂ ਨੇ। ਸੋ ਉਮੀਦ ਕਰਦੇ ਹਾਂ ਅਜਿਹੇ ਦੇ ਵਿੱਚ ਜਿਸ ਤਰ੍ਹਾਂ ਦੀ ਇਹਨਾਂ 'ਚ ਸੁਧਾਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਵਾਕਈ ਪ੍ਰਸ਼ਾਸਨ ਵੀ ਸਾਥ ਦੇਵੇ ਤੇ ਜਿਹੜਾ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਕਾਨੂੰਨ ਵਿਵਸਥਾ ਜਿਹੜੀ ਥੋੜੀ ਜਿਹੀ ਹਿੱਲੀ ਹੋਈ ਹੈ, ਉਸ ਦੇ ਉੱਤੇ ਠੱਲ ਪਾਈ ਜਾ ਸਕੇ।
ਆ ਪ੍ਰਵਾਸੀ ਵੀ ਆ।